ਪਿੰਡ ਦੇ ਇੱਕ ਸਧਾਰਨ ਘਰ ਵਿੱਚ ਰਾਤ ਦੇ ਸਮੇਂ ਇੱਕ ਕੁੜੀ ਜੰਮੀ। ਮਾਂ ਨੇ ਖੁਸ਼ੀ ਨਾਲ ਆਪਣੀਆਂ ਬਾਹਾਂ ਵਿੱਚ ਬੱਚੀ ਨੂੰ ਚੁੱਕ ਲਿਆ, ਅੱਖਾਂ ਵਿੱਚ ਮਮਤਾ ਦੀ ਚਮਕ ਸੀ। ਪਰ ਜਦੋਂ ਇਹ ਖ਼ਬਰ ਕੁੜੀ ਦੇ ਪਿਓ ਨੂੰ ਮਿਲੀ, ਉਸ ਨੇ ਚੁੱਪੀ ਧਾਰ ਲਈ। ਉਸ ਨੂੰ ਉਮੀਦ ਸੀ ਕਿ ਪੁੱਤਰ ਜੰਮੇਗਾ, ਪਰ ਧੀ ਹੋਣ ਨਾਲ ਉਸ ਦਾ ਚਿਹਰਾ ਮੁਰਝਾ ਗਿਆ। ਮਾਂ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਰੱਬ ਦੀ ਦੇਣ ਹੈ, ਇਸ ਵਿੱਚ ਦੁੱਖ ਕਿਉਂ?" ਪਰ ਉਸ ਚੁੱਪੀ ਵਿੱਚ ਹੀ ਭਵਿੱਖ ਦੇ ਦਰਦ ਲੁਕੇ ਹੋਏ ਸਨ। ਸਿਮਰਨ ਬਚਪਨ ਵਿੱਚ ਬੜੀ ਮਾਸੂਮ ਤੇ ਚੰਚਲ ਸੀ। ਉਸ ਦਾ ਹੱਸਣਾ ਮਾਂ ਦੇ ਦਿਲ ਨੂੰ ਖੁਸ਼ ਕਰਦਾ ਸੀ। ਜਦੋਂ ਉਹ ਰੋਂਦੀ, ਮਾਂ ਰਾਤਾਂ ਨੂੰ ਉਸ ਨੂੰ ਚੁੱਪ ਕਰਾਉਂਦੀ। ਪਿਓ ਕਦੇ ਗੋਦ ਵਿੱਚ ਨਾ ਚੁੱਕਦਾ ਤੇ ਨਾ ਹੀ ਕਦੇ ਉਸ ਦੇ ਨਾਲ ਖੇਡਦਾ ਸੀ। ਸਕੂਲ ਜਾਣ ਦਾ ਸਮਾਂ ਆਇਆ ਤਾਂ ਸਿਮਰਨ ਹਰ ਕਲਾਸ ਵਿੱਚ ਪਹਿਲਾ ਨੰਬਰ ਲਿਆਉਂਦੀ। ਅਧਿਆਪਕ ਕਹਿੰਦੇ, "ਇਹ ਕੁੜੀ ਇੱਕ ਦਿਨ ਪਰਿਵਾਰ ਦਾ ਨਾਮ ਰੌਸ਼ਨ ਕਰੇਗੀ।" ਪਰ ਪਿਓ ਦਾ ਜਵਾਬ ਹਮੇਸ਼ਾ ਇੱਕੋ ਹੁੰਦਾ, "ਧੀਆਂ ਕਿਸੇ ਦਾ ਨਾਮ ਨਹੀਂ ਰੌਸ਼ਨ ਕਰਦੀਆਂ, ਧੀਆਂ ਤਾਂ ਇੱਕ ਦਿਨ ਪਰਾਇਆ ਘਰ ਸਜਾਉਂਦੀਆਂ ਨੇ।" ਇਹ ਬੋਲ ਉਸ ਦੇ ਦਿਲ ਵਿੱਚ ਹੌਲੀ-ਹੌਲੀ ਜ਼ਖ਼ਮ ਬਣਦੇ ਗਏ। ਸਿਮਰਨ ਨੇ ਛੇਵੀਂ ਜਮਾਤ ਵਿੱਚ ਪੇਂਟਿੰਗ ਮੁਕਾਬਲੇ ਵਿੱਚ ਸੋਨੇ ਦਾ ਮੈਡਲ ਜਿੱਤਿਆ। ਉਹ ਖੁਸ਼ੀ ਨਾਲ ਘਰ ਦੌੜੀ, ਸੋਚਦੀ ਸੀ ਕਿ ਪਿਓ ਅੱਜ ਗੱਲ ਕਰੇਗਾ। ਉਸ ਨੇ ਮੈਡਲ ਹੱਥ ਵਿੱਚ ਦਿਖਾਇਆ, "ਪਾਪਾ, ਵੇਖੋ, ਮੈਂ ਪਹਿਲੇ ਨੰਬਰ 'ਤੇ ਆਈ ਹਾਂ।" ਪਿਓ ਨੇ ਇੱਕ ਠੰਡੀ ਸਾਹ ਭਰੀ ਤੇ ਆਖਿਆ, "ਜੇ ਪੁੱਤਰ ਹੁੰਦਾ ਤਾਂ ਕਮਾਈ ਕਰਕੇ ਮੈਨੂੰ ਸਹਾਰਾ ਦਿੰਦਾ, ਇਹ ਮੈਡਲਾਂ ਨਾਲ ਘਰ ਨਹੀਂ ਚੱਲਦੇ।" ਸਿਮਰਨ ਹੌਲੀ ਜਿਹੀ ਰੋਂਦੀ ਹੋਈ ਮਾਂ ਦੀ ਝੋਲੀ ਵਿੱਚ ਸਿਰ ਰੱਖ ਕੇ ਕਹਿੰਦੀ, "ਮਾਂ, ਮੈਂ ਤਾਂ ਗ਼ਲਤ ਨਹੀਂ ਸੀ ਕੀਤਾ ਨਾ?" ਮਾਂ ਨੇ ਅੱਖਾਂ ਦੇ ਹੰਝੂ ਸੁਕਾ ਕੇ ਕਿਹਾ, "ਧੀਏ, ਤੂੰ ਹੀ ਮੇਰਾ ਮਾਣ ਹੈ। ਦੁਨੀਆ ਨਹੀਂ ਸਮਝਦੀ, ਪਰ ਮੈਂ ਸਮਝਦੀ ਹਾਂ।" ਸਾਲ ਲੰਘ ਗਏ। ਸਿਮਰਨ ਨੇ ਮੈਟ੍ਰਿਕ, ਫਿਰ ਕਾਲਜ ਵਿੱਚ ਟੌਪ ਕੀਤਾ। ਉਸ ਦਾ ਨਾਮ ਅਖ਼ਬਾਰਾਂ ਵਿੱਚ ਛਪਣ ਲੱਗਾ। ਲੋਕ ਪਿੰਡ ਵਿੱਚ ਕਹਿੰਦੇ, "ਇਹ ਤਾਂ ਸਾਡੇ ਪਿੰਡ ਦੀ ਸ਼ਾਨ ਹੈ।" ਸਿਮਰਨ ਸੋਚਦੀ ਸੀ, ਹੁਣ ਪਿਓ ਦਾ ਮਾਣ ਵਧੇਗਾ। ਉਹ ਅਖ਼ਬਾਰ ਹੱਥ ਵਿੱਚ ਦੇ ਕੇ ਬੋਲੀ, "ਪਾਪਾ, ਵੇਖੋ, ਮੇਰੀ ਤਸਵੀਰ ਛਪੀ ਹੈ।" ਪਿਓ ਨੇ ਬੇਰੁਖ਼ੀ ਨਾਲ ਕਿਹਾ, "ਹਾਂ, ਠੀਕ ਹੈ, ਪਰ ਯਾਦ ਰੱਖ, ਇੱਕ ਦਿਨ ਤੈਨੂੰ ਪਰਾਇਆ ਘਰ ਜਾਣਾ ਹੀ ਪੈਣਾ ਹੈ। ਧੀ ਕਿਸੇ ਦੀ ਨਹੀਂ ਹੁੰਦੀ।" ਇਹ ਵਾਕ ਉਸ ਦੇ ਦਿਲ ਨੂੰ ਪੱਥਰ ਵਾਂਗ ਲੱਗੇ। ਉਸ ਨੂੰ ਲੱਗਾ ਕਿ ਚਾਹੇ ਉਹ ਦੁਨੀਆ ਜਿੱਤ ਲਵੇ, ਪਰ ਪਿਓ ਦਾ ਦਿਲ ਕਦੇ ਨਹੀਂ ਜਿੱਤ ਸਕਦੀ। ਸਿਮਰਨ ਦੀ ਜ਼ਿੰਦਗੀ ਵਿੱਚ ਇੱਕੋ ਸਹਾਰਾ ਉਸ ਦੀ ਮਾਂ ਸੀ। ਉਹੀ ਉਸ ਨੂੰ ਹਰ ਦਰਦ ਤੋਂ ਬਚਾਉਂਦੀ, ਹਮੇਸ਼ਾ ਹਿੰਮਤ ਦਿੰਦੀ। ਪਰ ਸਮਾਂ ਕਦੇ ਕਿਸੇ ਲਈ ਨਹੀਂ ਰੁਕਦਾ। ਮਾਂ ਹੌਲੀ-ਹੌਲੀ ਬਿਮਾਰ ਹੋਣ ਲੱਗੀ। ਡਾਕਟਰਾਂ ਨੇ ਕਿਹਾ, "ਬਿਮਾਰੀ ਗੰਭੀਰ ਹੈ, ਲੰਬੇ ਇਲਾਜ ਦੀ ਲੋੜ ਹੈ।" ਸਿਮਰਨ ਨੇ ਆਪਣੀ ਪੜ੍ਹਾਈ ਦੇ ਨਾਲ-ਨਾਲ ਮਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਰਾਤਾਂ ਜਾਗ ਕੇ ਉਸ ਨੂੰ ਦਵਾਈ ਦਿੰਦੀ, ਕਈ ਵਾਰ ਆਪਣੀ ਭੁੱਖ ਭੁੱਲ ਜਾਂਦੀ। ਮਾਂ ਉਸ ਨੂੰ ਦੇਖ ਕੇ ਕਹਿੰਦੀ, "ਧੀਏ, ਤੂੰ ਮੇਰੇ ਲਈ ਆਪਣਾ ਆਪ ਨਾ ਸਾੜ, ਪਰ ਰੱਬ ਕਸਮ, ਜੇ ਤੂੰ ਨਾ ਹੁੰਦੀ ਤਾਂ ਮੈਂ ਕਾਫ਼ੀ ਪਹਿਲਾਂ ਹੀ ਹਾਰ ਜਾਣਾ ਸੀ।" ਪਿਓ ਨੂੰ ਪਰਵਾਹ ਨਾ ਸੀ। ਉਹ ਮਿੱਤਰਾਂ ਦੇ ਨਾਲ ਬੈਠ ਕੇ ਕਹਿੰਦਾ, "ਜੇ ਪੁੱਤਰ ਹੁੰਦਾ ਤਾਂ ਅੱਜ ਮੇਰੇ ਕੰਮ ਆਉਂਦਾ। ਇਹ ਧੀ ਤਾਂ ਸਿਰਫ਼ ਰੋਣ ਲਈ ਹੀ ਬਣੀ ਹੈ।" ਸਿਮਰਨ ਇਹ ਸੁਣ ਕੇ ਚੁੱਪ ਰਹਿੰਦੀ, ਪਰ ਅੰਦਰੋਂ ਹੰਝੂਆਂ ਦੇ ਦਰਿਆ ਵਗਦੇ ਰਹਿੰਦੇ। ਮਾਂ ਉਸ ਦਾ ਇਕੱਲਾ ਸਹਾਰਾ ਸੀ। ਪਰ ਕੁਝ ਮਹੀਨਿਆਂ ਵਿੱਚ ਉਹ ਵੀ ਸਿਮਰਨ ਨੂੰ ਛੱਡ ਕੇ ਸਦਾ ਲਈ ਚਲੀ ਗਈ। ਮਾਂ ਦੇ ਮਰਨ ਤੋਂ ਬਾਅਦ ਸਿਮਰਨ ਦੀ ਦੁਨੀਆ ਸੁੰਨੀ ਹੋ ਗਈ। ਹੁਣ ਘਰ ਵਿੱਚ ਕੋਈ ਉਸ ਦਾ ਦਰਦ ਸਮਝਣ ਵਾਲਾ ਨਹੀਂ ਸੀ। ਪਿਓ ਨੇ ਸੋਚਿਆ ਕਿ ਧੀ ਨੂੰ ਜਲਦੀ ਵਿਆਹ ਦੇਣਾ ਹੀ ਸਭ ਤੋਂ ਵਧੀਆ ਹੈ।
ਸਿਮਰਨ ਨੇ ਬੇਨਤੀ ਕੀਤੀ, "ਪਾਪਾ, ਮੈਨੂੰ ਪੜ੍ਹਾਈ ਜਾਰੀ ਰੱਖਣ ਦਿਓ, ਮੈਂ ਕੁਝ ਬਣ ਕੇ ਤੁਹਾਡਾ ਮਾਣ ਵਧਾਵਾਂਗੀ।" ਪਰ ਪਿਓ ਨੇ ਗੁੱਸੇ ਨਾਲ ਕਿਹਾ, "ਮੈਨੂੰ ਤੇਰੇ ਸੁਪਨੇ ਨਹੀਂ ਚਾਹੀਦੇ, ਮੈਨੂੰ ਸਿਰਫ਼ ਆਪਣੀ ਇੱਜ਼ਤ ਚਾਹੀਦੀ ਹੈ। ਕੁੜੀ ਜਿੰਨੀ ਜਲਦੀ ਪਰਾਇਆ ਘਰ ਸਜਾ ਲਵੇ, ਓਨਾ ਹੀ ਵਧੀਆ ਹੈ।" ਬਿਨਾਂ ਉਸ ਦੀ ਰਜ਼ਾਮੰਦੀ ਸਿਮਰਨ ਦਾ ਵਿਆਹ ਕਰ ਦਿੱਤਾ ਗਿਆ। ਵਿਆਹ ਦੇ ਦਿਨ ਜਦੋਂ ਸਭ ਖੁਸ਼ੀਆਂ ਮਨਾ ਰਹੇ ਸਨ, ਸਿਮਰਨ ਦਾ ਦਿਲ ਅੰਦਰੋਂ ਚੀਕਾਂ ਮਾਰ ਰਿਹਾ ਸੀ। ਮਾਂ ਦੀ ਯਾਦ ਆਉਂਦੀ ਤੇ ਸੋਚਦੀ, ਮਾਂ ਹੁੰਦੀ ਤਾਂ ਸ਼ਾਇਦ ਮੇਰੇ ਨਾਲ ਇਹ ਨਾ ਹੋਣ ਦਿੰਦੀ। ਵਿਆਹ ਤੋਂ ਬਾਅਦ ਸਿਮਰਨ ਇੱਕ ਨਵੇਂ ਘਰ ਵਿੱਚ ਆ ਗਈ। ਸਹੁਰੇ ਅਤੇ ਪਤੀ ਦਾ ਰਵੱਈਆ ਵੀ ਠੀਕ ਨਹੀਂ ਸੀ। ਉਹ ਉਸ ਘਰ ਤੋਂ ਘਰ ਦੇ ਕੰਮ ਕਰਵਾਉਂਦੇ, ਪਰ ਉਸ ਦੀ ਕਦਰ ਕਦੇ ਨਾ ਕਰਦੇ। ਜਦੋਂ ਕਦੇ ਉਹ ਪੜ੍ਹਾਈ ਦੀ ਗੱਲ ਕਰਦੀ ਤਾਂ ਸੱਸ ਕਹਿੰਦੀ, "ਇਹ ਘਰ ਤੇਰੀ ਕਿਤਾਬਾਂ ਨਾਲ ਨਹੀਂ ਚੱਲਣਾ, ਇੱਥੇ ਤੈਨੂੰ ਸਿਰਫ਼ ਚੁੱਲ੍ਹਾ-ਚੌਂਕਾ ਕਰਨਾ ਹੈ।" ਸਿਮਰਨ ਅਕਸਰ ਰਾਤਾਂ ਨੂੰ ਚੁੱਪਚਾਪ ਰੋ ਪੈਂਦੀ। ਉਸ ਨੂੰ ਲੱਗਦਾ ਸੀ ਕਿ ਉਹ ਇੱਕ ਕੈਦੀ ਹੈ, ਜਿਸ ਨੂੰ ਸੁਪਨੇ ਵੇਖਣ ਦਾ ਵੀ ਹੱਕ ਨਹੀਂ। ਸਾਲ ਬੀਤ ਗਏ, ਪਰ ਸਿਮਰਨ ਦਾ ਦਰਦ ਕਦੇ ਘੱਟ ਨਾ ਹੋਇਆ। ਉਸ ਨੇ ਆਪਣੀ ਜ਼ਿੰਦਗੀ ਪਰਿਵਾਰ ਲਈ ਵਾਰ ਦਿੱਤੀ, ਪਰ ਉਸ ਦਾ ਕਦੇ ਮਾਣ ਨਾ ਉਸ ਨੂੰ ਮਿਲਿਆ। ਇੱਕ ਦਿਨ ਉਹ ਖਿੜਕੀ ਕੋਲ ਬੈਠੀ ਸੀ। ਅਸਮਾਨ ਵੱਲ ਵੇਖ ਕੇ ਹੌਲੀ ਜਿਹੀ ਆਵਾਜ਼ ਵਿੱਚ ਉਸਨੇ ਕਿਹਾ, "ਰੱਬਾ, ਕੀ ਧੀ ਹੋਣਾ ਸੱਚਮੁੱਚ ਅਪਰਾਧ ਹੈ? ਕਿਉਂ ਪਿਤਾ ਨੇ ਮੈਨੂੰ ਕਦੇ ਆਪਣਾ ਨਹੀਂ ਮੰਨਿਆ? ਕਿਉਂ ਮਾਂ ਨੇ ਮੈਨੂੰ ਛੱਡਣਾ ਪਿਆ?" ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸ ਦੇ ਦਿਲ ਵਿੱਚ ਅਜੇ ਵੀ ਮਾਂ ਦੇ ਸ਼ਬਦ ਗੂੰਜ ਰਹੇ ਸਨ, "ਧੀਏ, ਤੂੰ ਮੇਰਾ ਮਾਣ ਹੈ।" ਇਹ ਯਾਦ ਉਸ ਨੂੰ ਟੁੱਟਣ ਤੋਂ ਬਚਾਉਂਦੀ ਰਹੀ। ਉਸ ਨੇ ਸੋਚਿਆ, ਸ਼ਾਇਦ ਦੁਨੀਆ ਕਦੇ ਧੀ ਦੀ ਕੀਮਤ ਨਾ ਸਮਝੇ, ਪਰ ਮੈਂ ਆਪਣੀ ਧੀ ਨੂੰ ਉਹ ਮਾਣ ਦੇਵਾਂਗੀ ਜੋ ਮੈਨੂੰ ਕਦੇ ਨਹੀਂ ਮਿਲਿਆ। ਅੰਤ ਦਾ ਸੁਨੇਹਾ। ਸਿਮਰਨ ਦੀ ਕਹਾਣੀ ਸਿਰਫ਼ ਇੱਕ ਧੀ ਦੀ ਨਹੀਂ, ਬਲਕਿ ਉਹਨਾਂ ਲੱਖਾਂ ਧੀਆਂ ਦੀ ਆਵਾਜ਼ ਹੈ ਜੋ ਹਰ ਰੋਜ਼ ਆਪਣੇ ਹੱਕ ਦੀ ਮੁਹੱਬਤ ਤੋਂ ਬਿਨਾਂ ਵੱਡੀਆਂ ਹੁੰਦੀਆਂ ਹਨ। ਧੀਆਂ ਘਰ ਦੀਆਂ ਰੂਹਾਂ ਹੁੰਦੀਆਂ ਹਨ। ਉਹ ਆਪਣੇ ਜਨਮ ਨਾਲ ਘਰ ਨੂੰ ਰੌਸ਼ਨ ਕਰਦੀਆਂ ਹਨ, ਆਪਣੇ ਹਾਸਿਆਂ ਨਾਲ ਪਰਿਵਾਰ ਦੇ ਦੁੱਖ ਦੂਰ ਕਰਦੀਆਂ ਹਨ ਤੇ ਆਪਣੇ ਤਿਆਗ ਨਾਲ ਸਭ ਦਾ ਜੀਵਨ ਆਸਾਨ ਬਣਾਉਂਦੀਆਂ ਹਨ। ਪਰ ਫਿਰ ਵੀ ਕਈ ਘਰਾਂ ਵਿੱਚ ਉਹਨਾਂ ਨੂੰ ਸਿਰਫ਼ ਪਰਾਇਆ ਧਨ ਹੀ ਕਿਹਾ ਜਾਂਦਾ ਹੈ। ਉਹਨਾਂ ਦੀਆਂ ਕਾਮਯਾਬੀਆਂ ਛੋਟੀਆਂ ਕਰ ਦਿੱਤੀਆਂ ਜਾਂਦੀਆਂ ਹਨ, ਉਹਨਾਂ ਦੇ ਸੁਪਨੇ ਅਧੂਰੇ ਛੱਡ ਦਿੱਤੇ ਜਾਂਦੇ ਹਨ। ਧੀ ਕਿਸੇ ਦੀ ਇੱਜ਼ਤ ਘਟਾਉਂਦੀ ਨਹੀਂ, ਧੀ। ਜੇ ਤੁਸੀਂ ਘਰ ਵਿੱਚ ਤੁਹਾਡੇ ਇੱਕ ਧੀ ਹੈ, ਉਸਨੂੰ ਸਿਰਫ਼ ਧੀ ਨਾ ਸਮਝੋ, ਉਸਨੂੰ ਆਪਣੀ ਦੋਸਤ, ਆਪਣੀ ਤਾਕਤ, ਆਪਣੀ ਸ਼ਾਨ ਬਣਾਓ, ਕਿਉਂਕਿ ਧੀ ਦੇ ਹੰਝੂਆਂ ਦਾ ਹਿਸਾਬ ਰੱਬ ਖੁਦ ਲੈਂਦਾ ਹੈ। ਜੇ ਤੁਹਾਨੂੰ ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣਾ ਚਾਹੁੰਦੇ ਹੋ ਤਾਂ ਆਪਣੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। Thank you guys.